Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਲਗਰੀ ਦੇ ਵਿੱਚ ਬਰਫ਼ਬਾਰੀ ਕਾਰਨ ਪ੍ਰਭਾਵਿਤ ਉਡਾਨਾਂ ਮੁੜ ਸ਼ੁਰੂ। ਬਰਫ਼ਬਾਰੀ ਕਰਕੇ ਸ਼ਹਿਰ ਦੀਆਂ ਸੜਕਾਂ ਉੱਤੇ ਫਸੀਆਂ ਪੰਜਾਹ ਬੱਸਾਂ। ਦਸ ਤੋਂ ਵੀਹ ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਹੈ ਉਮੀਦ। Canada ਭਰ ਦੇ ਵਿੱਚ ਭੇਜੇ ਜਾਣਗੇ ਨਵੇਂ ਸੀ ਪੀ ਪੀ ਭੁਗਤਾਨ। ਛੱਬੀ ਨਵੰਬਰ ਨੂੰ ਹੋਣਗੇ ਪੈਨਸ਼ਨ ਪਲਾਨ। Canada ਅਗਲੇ Canada ਪੈਨਸ਼ਨ ਪਲਾਨ ਦੇ ਲਈ ਕਰ ਰਿਹਾ ਤਿਆਰੀ। Canada ਵਿੱਚ ਡਿਪੋਰਟ ਹੋਵੇਗਾ Punjabi ਨੌਜਵਾਨ। ਫੈਡਰਲ ਅਦਾਲਤ ਨੇ ਰੱਦ ਕੀਤਾ ਪਨਾਹ ਦਾ ਦਾਅਵਾ। ਵੱਖਵਾਦੀ ਹਮਾਇਤੀ ਹੋਣ ਦਾ ਟੋਟਕਾ ਨਹੀਂ ਆਇਆ ਕੰਮ। Canada ਦੀਆਂ ਅਦਾਲਤਾਂ ਦਾ ਵੱਡਾ ਫੈਸਲਾ, ਵੱਖਵਾਦੀ ਸਰਗਰਮੀ ਨਾਲ ਜੁੜੇ ਪਨਾਹ ਦੇ ਦਾਅਵਿਆਂ ਨੂੰ ਕੀਤਾ ਰੱਦ। ਜੱਜਾਂ ਨੇ ਵਾਰ-ਵਾਰ ਅਰਜ਼ੀਆਂ ਨੂੰ ਮੌਕਾ ਪ੍ਰਸਤ ਜਾਂ ਭਰੋਸੇਯੋਗਤਾ ਦੀ ਘਾਟ ਵਜੋਂ ਦਰਸਾਇਆ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਦੱਖਣੀ ਅਲਬਰਟਾ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਬਰਫੀਲੇ ਤੂਫਾਨ ਦੇ ਕਾਰਨ ਹੋਈ ਅਸਥਾਈ ਰੋਕ ਤੋਂ ਬਾਅਦ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਕੰਮ ਮੁੜ ਸ਼ੁਰੂ ਹੋ ਗਿਆ ਹੈ। ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀ ਬਰਫ਼ਬਾਰੀ ਦੇ ਨਾਲ ਨਜਿੱਠਣ ਦੇ ਕਾਰਨ ਸਵੇਰੇ ਨੌ ਵਜੇ ਤੋਂ ਸਾਰੀਆਂ ਉਡਾਨਾਂ ਦੀ ਆਮਦ ਅਤੇ ਰਵਾਨਗੀ ਰੋਕ ਦਿੱਤੀ ਗਈ ਸੀ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਸਾਨੂੰ ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਦਿਨ ਭਰ ਦੇਰੀ ਹੋਣ ਦੀ ਉਮੀਦ ਹੈ ਅਤੇ ਅਸੀਂ ਯਾਤਰਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਭ ਤੋਂ ਤਾਜ਼ਾ ਉਡਾਨ ਦੀ ਜਾਣਕਾਰੀ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸਿੱਧਾ ਸੰਪਰਕ ਕਰਨ ਦੇ ਲਈ ਉਤਸ਼ਾਹਿਤ ਕਰਦੇ ਹਾਂ। ਬਰਫ਼ਬਾਰੀ ਨੇ ਕੈਲਗਰੀ ਦੇ ਵਿੱਚ ਡਰਾਈਵਰਾਂ ਦੇ ਲਈ ਸੋਮਵਾਰ ਸਵੇਰ ਦਾ ਸਫ਼ਰ ਤਿਲਕਣ ਵਾਲਾ ਅਤੇ ਹੌਲੀ ਕਰ ਦਿੱਤਾ। ਪੁਲਿਸ ਨੇ ਕਿਹਾ ਕਿ ਅੱਧੀ ਰਾਤ ਤੋਂ ਸਵੇਰੇ ਸਾਢੇ ਗਿਆਰਾਂ ਵਜੇ ਤੱਕ ਇੱਕ ਸੌ ਛਿਆਸੀ ਟੱਕਰਾਂ ਦੀ ਰਿਪੋਰਟ ਕੀਤੀ ਗਈ। ਐਨਵਾਇਰਮੈਂਟ Canada ਦੇ ਵੱਲੋਂ ਦੇਰ ਦੁਪਹਿਰ ਤੱਕ ਬਰਫ਼ਬਾਰੀ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਕੈਲਗਰੀ ਟ੍ਰਾਂਜ਼ਿਟ ਨੇ ਕਿਹਾ ਹੈ ਕਿ ਫਿਸਲਣ ਵਾਲੀਆਂ ਸਥਿਤੀਆਂ ਦੇ ਕਾਰਨ ਲਗਭਗ ਪੰਜਾਹ ਬੱਸਾਂ ਸ਼ਹਿਰ ਦੀਆਂ ਸੜਕਾਂ ਉੱਤੇ ਫਸ ਗਈਆਂ ਨੇ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਲਗਰੀ ਟ੍ਰਾਂਜ਼ਿਟ ਨੇ ਐਲਾਨ ਕੀਤਾ ਸੀ ਕਿ ਉਸਨੇ ਆਪਣੇ ਚਾਲੀ ਅਤੇ ਸੱਠ ਫੁੱਟ ਬੱਸ ਫਲੀਟਾਂ ਉੱਤੇ ਟਾਇਰਾਂ ਨੂੰ ਹਰ ਮੌਸਮ ਵਾਲੇ ਟਾਇਰਾਂ ਦੇ ਨਾਲ ਬਦਲਣ ਦੀ ਇੱਕ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਕੈਲਗਰੀ ਦੇ ਦੱਖਣ ਦੇ ਵਿੱਚ ਸੋਮਵਾਰ ਨੂੰ ਦਸ ਤੋਂ ਵੀਹ ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ। ਐਨਵਾਇਰਮੈਂਟ Canada ਦੁਆਰਾ ਦੱਖਣੀ ਅਲਬਰਟਾ ਦੇ ਕੁਝ ਹਿੱਸਿਆਂ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਸੀ, ਜਿਹਦੇ ਵਿੱਚ ਲੈਥਬ੍ਰਿਜ, ਟੈਬਰ, ਕਾਰਡਸਟਨ, ਫੋਰਟ ਮੈਕਲੀਓਡ ਅਤੇ ਪਿੰਚਰ ਕ੍ਰੀਕ ਸ਼ਾਮਲ ਨੇ। ਦੱਖਣੀ ਅਲਬਰਟਾ ਦੇ ਵਿੱਚ ਬਰਫ਼ਬਾਰੀ ਦਿਨ ਭਰ ਤੇਜ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਸ਼ਾਮ ਤੱਕ ਘਟ ਜਾਵੇਗੀ।
Canada ਅਗਲੇ Canada ਪੈਨਸ਼ਨ ਪਲਾਨ ਸੀ ਪੀ ਪੀ ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਆਰਥਿਕਤਾ ਦੇ ਮੁੱਖ ਹਿੱਸੇ ਦੇ ਵਜੋਂ ਇਹਨਾਂ ਮਹੀਨਾਵਾਰ ਭੁਗਤਾਨਾਂ ਤੋਂ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਸੀ ਪੀ ਪੀ ਭੁਗਤਾਨ ਦੀਆਂ ਸਹੀ ਤਰੀਕਾ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। Canada ਪੈਨਸ਼ਨ ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾ ਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਦੇ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਾਂ ਦੇ ਲਈ ਸੀ ਪੀ ਪੀ ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵੱਡੀ ਯੋਜਨਾਬੰਦੀ ਦਾ ਇੱਕ ਹਿੱਸਾ ਮਹੱਤਵਪੂਰਨ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, S C R A ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵੀ ਕਦਮ ਚੁੱਕੇ ਜਾ ਸਕਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ Canada ਪੈਨਸ਼ਨ ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ। ਦੋ ਹਜ਼ਾਰ ਪੱਚੀ ਦੇ ਲਈ ਮੌਜੂਦਾ ਰੁਝਾਨਾਂ ਦੇ ਆਧਾਰ ਉੱਤੇ ਪੈਂਹਠ ਸਾਲ ਦੀ ਉਮਰ ਦੇ ਨਵੇਂ ਦਾਅਵੇਦਾਰ ਦੇ ਲਈ ਵੱਧ ਤੋਂ ਵੱਧ ਮਾਸਿਕ ਭੁਗਤਾਨ ਚੌਦਾਂ ਸੌ ਤੇਤੀ ਡਾਲਰ ਤੋਂ ਉੱਤੇ ਰਹਿਣ ਦਾ ਅਨੁਮਾਨ ਹੈ। ਹਾਲਾਂਕਿ ਜ਼ਿਆਦਾਤਰ ਕੈਨੇਡੀਅਨ ਨੂੰ ਵੱਧ ਤੋਂ ਵੱਧ ਰਕਮ ਤੋਂ ਕਾਫੀ ਘੱਟ ਮਿਲਦਾ ਹੈ। ਔਸਤ ਮਾਸਿਕ ਸੀ ਪੀ ਪੀ ਰਿਟਾਇਰਮੈਂਟ ਭੁਗਤਾਨ ਲਗਭਗ ਨੌ ਸੌ ਡਾਲਰ ਹੈ। ਇਹ ਇਸ ਹਕੀਕਤ ਨੂੰ ਦਰਸਾਉਂਦਾ ਹੈ ਕਿ ਸੀ ਆਰ ਏ ਲਾਭ ਸਿੱਧੇ ਤੌਰ ਤੇ ਕਮਾਈ ਦੇ ਇਤਿਹਾਸ ਉੱਤੇ ਆਧਾਰਿਤ ਨੇ। ਜ਼ਿਆਦਾਤਰ ਕਰਮਚਾਰੀ ਆਪਣੇ ਕਰੀਅਰ ਦੇ ਹਰ ਸਾਲ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਨਹੀਂ ਪਾਉਂਦੇ। ਨਤੀਜੇ ਵਜੋਂ ਉਹਨਾਂ ਦੇ ਮਾਸਿਕ ਭੁਗਤਾਨ ਆਮ ਤੌਰ ਉੱਤੇ ਹਰ ਸਾਲ ਦਿਖਾਏ ਗਏ ਵੱਧ ਤੋਂ ਵੱਧ ਮੁੱਲ ਤੋਂ ਘੱਟ ਹੁੰਦੇ ਨੇ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਜਾਂ ਲੰਬੇ ਸਮੇਂ ਦੀ ਵਿੱਤੀ ਰਣਨੀਤੀਆਂ ਦੀ ਸਮੀਖਿਆ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੋਗਦਾਨ ਭਵਿੱਖ ਦੇ ਭੁਗਤਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਇਹ ਸਮਝਣਾ ਜ਼ਰੂਰੀ ਹੈ। Canada ਪੈਨਸ਼ਨ ਪਲਾਨ ਇੱਕ ਯੋਗਦਾਨ ਪ੍ਰਣਾਲੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਹੈ। ਕੋਈ ਵੀ ਜੋ Canada ਵਿੱਚ ਕੰਮ ਕਰਦਾ ਹੈ ਤੇ ਤਨਖਾਹ ਕਟੌਤੀਆਂ ਰਾਹੀਂ ਯੋਗਦਾਨ ਪਾਉਂਦਾ ਹੈ, ਉਹ ਸੀ ਪੀ ਪੀ ਲਾਭਾਂ ਦੇ ਲਈ ਯੋਗਤਾ ਬਣਾ ਰਿਹਾ ਹੈ। ਇਹ ਪ੍ਰਣਾਲੀ ਨਿਰਪੱਖਤਾ ਨੂੰ ਯਕੀਨੀ ਬਣਾਉਂਦੀ ਹੈ, ਕਿਉਂਕਿ ਭੁਗਤਾਨ ਸਿੱਧੇ ਤੌਰ ਉੱਤੇ ਕੰਮਕਾਜੀ ਸਾਲਾਂ ਦੌਰਾਨ ਕੀਤੇ ਗਏ ਯੋਗਦਾਨਾਂ ਦੇ ਨਾਲ ਸੰਬੰਧਿਤ ਨੇ। ਨਵੇਂ ਪ੍ਰਵਾਸੀਆਂ ਦੇ ਲਈ ਇਹ ਸਮਝਣਾ ਮਹੱਤਵਪੂਰਨ ਹੈ ਕਿ ਸੀ ਪੀ ਪੀ ਲੰਬੇ ਸਮੇਂ ਦੀ ਸੁਰੱਖਿਆ ਬਣਾਉਣ ਦੇ ਵਿੱਚ ਕਿਵੇਂ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੈ। ਇਹ ਮਾਇਨੇ ਨਹੀਂ ਰੱਖਦਾ ਕੋਈ ਵਿਅਕਤੀ Canada ਵਿੱਚ ਕਿੰਨਾ ਸਮਾਂ ਰਿਹਾ। ਮਾਇਨੇ ਰੱਖਣ ਵਾਲੀ ਗੱਲ ਇਹ ਹੈ ਕਿ ਉਸਨੇ ਕੰਮ ਕੀਤੇ ਅਤੇ ਯੋਗਦਾਨ ਪਾਏ ਕੁੱਲ ਸਾਲਾਂ ਦੀ ਗਿਣਤੀ ਕਿੰਨੀ ਹੈ। Canada ਵਿੱਚ ਕੁਝ ਸਾਲ ਕੰਮ ਕਰਨ ਦੇ ਨਾਲ ਵੀ ਬਾਅਦ ਵਿੱਚ ਰਿਟਾਇਰਮੈਂਟ ਆਮਦਨ ਤੱਕ ਪਹੁੰਚ ਯਕੀਨੀ ਬਣਾਈ ਜਾ ਸਕਦੀ ਹੈ। ਬਹੁਤ ਸਾਰੇ ਨਵੇਂ ਲੋਕ ਆਪਣੇ ਮੁੱਖ ਕੰਮਕਾਜੀ ਸਾਲਾਂ ਦੌਰਾਨ ਆਉਂਦੇ ਨੇ।
ਇਹ ਉਹਨਾਂ ਨੂੰ ਇੱਕ ਫਾਇਦਾ ਦਿੰਦਾ ਹੈ ਕਿਉਂਕਿ ਉਹ ਲੰਬੇ ਸਮੇਂ ਦੇ ਲਈ ਨਿਰੰਤਰ ਯੋਗਦਾਨ ਪਾ ਸਕਦੇ ਨੇ ਅਤੇ ਇੱਕ ਅਰਥਪੂਰਨ ਰਿਟਾਇਰਮੈਂਟ ਆਧਾਰ ਬਣਾ ਸਕਦੇ ਨੇ। Canada ਵਿੱਚ ਜੀਵਨ ਦੀ ਸੰਭਾਵਨਾ ਉੱਚੀ ਰਹਿਣ ਦੇ ਨਾਲ ਸੀ ਪੀ ਪੀ ਯੋਗਦਾਨ ਜਲਦੀ ਸ਼ੁਰੂ ਕਰਨ ਦੇ ਨਾਲੋਂ ਨਵੇਂ ਪ੍ਰਵਾਸੀਆਂ ਨੂੰ ਵਧੇਰੇ ਆਰਾਮਦਾਇਕ ਅਤੇ ਸਥਿਰ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਮਦਦ ਮਿਲਦੀ ਹੈ। ਵੱਖਵਾਦੀ ਹਮਾਇਤੀ ਹੋਣ ਦਾ ਦਾਅਵਾ ਕਰਦਿਆਂ Canada ਵਿੱਚ ਪਨਾਹ ਮੰਗਣ ਵਾਲੇ ਗਗਨਦੀਪ ਸਿੰਘ ਦੀ ਅਰਜ਼ੀ ਇੱਕ ਫੈਡਰਲ ਅਦਾਲਤ ਨੇ ਰੱਦ ਕਰ ਦਿੱਤੀ ਹੈ। ਸਟੱਡੀ ਵੀਜ਼ਾ ਉੱਤੇ Canada ਪਹੁੰਚੇ ਗਗਨਦੀਪ ਸਿੰਘ ਨੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਕਿਸੇ ਵਿੱਦਿਅਕ ਸੰਸਥਾ ਦੇ ਵਿੱਚ ਹਾਜ਼ਰੀ ਨਹੀਂ ਲਗਾਈ ਅਤੇ ਆਖਰਕਾਰ ਅਸਾਈਲਮ ਕਲੇਮ ਕਰ ਦਿੱਤਾ। ਗਗਨਦੀਪ ਸਿੰਘ ਨੇ ਸਮਲਿੰਗ ਹੋਣ ਦਾ ਦਾਅਵਾ ਵੀ ਕੀਤਾ ਅਤੇ ਨਾਲ ਹੀ ਕਿਹਾ ਕਿ ਭਾਰਤ ਡਿਪੋਰਟ ਕੀਤੇ ਜਾਣ ਉੱਤੇ ਉਸ ਦੀ ਜਾਨ ਖਤਰੇ ਵਿੱਚ ਪੈ ਜਾਵੇਗੀ, ਪਰ ਰਿਫਿਊਜੀ ਬੋਰਡ ਤੋਂ ਬਾਅਦ ਫੈਡਰਲ ਅਦਾਲਤ ਨੇ ਵੀ ਉਸ ਦੀਆਂ ਦਲੀਲਾਂ ਮੰਨਣ ਤੋਂ ਨਾ ਕਰ ਦਿੱਤੀ ਹੈ। ਗਗਨਦੀਪ ਦੇ ਵੱਲੋਂ ਅਦਾਲਤ ਵਿੱਚ ਪੇਸ਼ ਤੱਥਾਂ ਦੇ ਮੁਤਾਬਕ ਖੁਦ ਨੂੰ ਗੁਰਦਾਸਪੁਰ ਜ਼ਿਲ੍ਹੇ ਦਾ ਵਸਨੀਕ ਦੱਸਿਆ ਗਿਆ ਅਤੇ ਬਟਾਲਾ ਦੇ ਕਿਸੇ ਸ਼ਖਸ ਦੇ ਨਾਲ ਸਮਲਿੰਗ ਸੰਬੰਧ ਹੋਣ ਦਾ ਵੀ ਜ਼ਿਕਰ ਕੀਤਾ ਹੈ। ਗਗਨਦੀਪ ਦੇ ਮੁਤਾਬਕ ਪੰਜਾਬ ਦੇ ਵਿੱਚ ਸਮਲਿੰਗੀ ਸੰਬੰਧਾਂ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ, ਜਿਸ ਦੇ ਮੱਦੇਨਜ਼ਰ ਉਸ ਨੂੰ ਡਿਪੋਰਟ ਕਰਨਾ ਅਤੇ ਉਸ ਦੀ ਜਾਨ ਵਾਸਤੇ ਵੱਡਾ ਖਤਰਨਾਕ ਸਾਬਤ ਹੋ ਸਕਦਾ ਹੈ। ਅਦਾਲਤ ਨੂੰ ਸਮਲਿੰਗੀ ਸੰਬੰਧਾਂ ਵਾਲੀ ਕਹਾਣੀ ਬਿਲਕੁਲ ਵੀ ਨਾ ਜਚੀ ਅਤੇ ਵੱਖਵਾਦੀ ਹਮਾਇਤੀ ਸਰਗਰਮੀਆਂ ਦੇ ਵਿੱਚ ਸ਼ਮੂਲੀਅਤ ਬਾਰੇ ਅਦਾਲਤ ਨੇ ਕਿਹਾ ਕਿ ਮੁੱਢਲੀ ਅਰਜ਼ੀ ਦੇ ਵਿੱਚ ਅਜਿਹੀ ਕੋਈ ਜਾਣਕਾਰੀ ਦਰਜ ਨਹੀਂ ਸੀ ਕੀਤੀ ਗਈ। ਦੱਸ ਦਈਏ ਕਿ ਭਾਰਤੀ ਖਾਸ ਤੌਰ ਉੱਤੇ Punjabi ਨੌਜਵਾਨਾਂ ਦੇ ਵੱਲੋਂ ਰਿਫਿਊਜੀ ਬੋਰਡ ਦੇ ਫੈਸਲਿਆਂ ਦੇ ਵਿਰੁੱਧ ਕੈਨੇਡੀਅਨ ਅਦਾਲਤਾਂ ਦੇ ਵਿੱਚ ਦਾਇਰ ਅਪੀਲਾਂ ਵੀ ਕਾਰਗਰ ਸਾਬਤ ਨਹੀਂ ਹੋ ਰਹੀਆਂ ਅਤੇ ਨੱਬੇ ਫੀਸਦੀ ਫੈਸਲੇ ਨਾ ਦੇ ਵਿੱਚ ਹੀ ਆ ਰਹੇ ਨੇ। ਇੱਕ ਮੀਡੀਆ ਰਿਪੋਰਟ ਮੁਤਾਬਕ ਮੌਜੂਦਾ ਵਰ੍ਹੇ ਦੌਰਾਨ ਸਾਹਮਣੇ ਆਏ ਚੌਂਤੀ ਫੈਸਲਿਆਂ ਵਿੱਚੋਂ ਤੀਹ ਪਨਾਹ ਮੰਗਣ ਵਾਲਿਆਂ ਦੇ ਵਿਰੁੱਧ ਰਹੇ ਤੇ ਮਿਸਾਲ ਦੇ ਵਜੋਂ ਪ੍ਰਦੀਪ ਸਿੰਘ ਬਨਾਮ ਲੋਕ ਸੁਰੱਖਿਆ ਮੰਤਰੀ ਮਾਮਲੇ ਵਿੱਚ ਡਿਪੋਰਟੇਸ਼ਨ ਹੁਕਮਾਂ ਉੱਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਨੇ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ। ਪ੍ਰਦੀਪ ਸਿੰਘ ਨੇ ਵੱਖਵਾਦੀ ਹਮਾਇਤੀ ਹੋਣ ਅਤੇ ਭਾਰਤ ਡਿਪੋਰਟ ਕੀਤੇ ਜਾਣ ਉੱਤੇ ਜਾਨ ਦਾ ਖਤਰਾ ਹੋਣ ਦਾ ਵੀ ਦਾਅਵਾ ਸਾਬਤ ਕਰਦਿਆਂ ਆਪਣੇ ਮਾਪਿਆਂ ਦੇ ਹਲਫੀਆ ਬਿਆਨ ਅਤੇ ਸੋਸ਼ਲ ਮੀਡੀਆ ਉੱਤੇ ਆਧਾਰਿਤ ਸਬੂਤ ਪੇਸ਼ ਕੀਤੇ, ਪਰ ਜੱਜ ਨੇ ਕੋਈ ਸਬੂਤ ਵੀ ਨਾ ਮੰਨਿਆ। ਪ੍ਰਦੀਪ ਸਿੰਘ ਪਹਿਲੀ ਵਾਰ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਪਾਊਸਲ ਵਰਕ ਪਰਮਿਟ ਉੱਤੇ Canada ਪਹੁੰਚਿਆ ਸੀ। ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਰਕ ਪਰਮਿਟ ਖਤਮ ਹੋ ਗਿਆ, ਪਰ ਉਸ ਵੱਲੋਂ ਮਿਆਦ ਵਧਾਉਣ ਦੀ ਅਰਜ਼ੀ ਦਾਇਰ ਨਾ ਕੀਤੀ ਗਈ। ਇਸ ਦੌਰਾਨ ਸੋਲਾਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਅਸਾਈਲਮ ਕਲੇਮ ਕਰ ਦਿੱਤਾ ਗਿਆ। ਟੋਰਾਂਟੋ ਦੀ ਇਸੇ ਅਦਾਲਤ ਦੇ ਵੱਲੋਂ ਇੱਕ ਹੋਰ Punjabi ਨੌਜਵਾਨ ਜਗਜੀਤ ਸਿੰਘ ਨੂੰ ਡਿਪੋਰਟ ਕਰਨ ਦੇ ਹੁਕਮਾਂ ਉੱਤੇ ਰੋਕ ਲਗਾ ਦਿੱਤੀ ਗਈ, ਜੋ ਵਿਜ਼ਟਰ ਵੀਜ਼ਾ ਉੱਤੇ Canada ਪਹੁੰਚਿਆ ਸੀ, ਪਰ ਬਾਅਦ ਦੇ ਵਿੱਚ ਪਨਾਹ ਦਾ ਦਾਅਵਾ ਪੇਸ਼ ਕਰ ਦਿੱਤਾ ਗਿਆ। ਇਸ ਦੌਰਾਨ ਉਸਨੇ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਨਾਲ ਵਿਆਹ ਕਰਵਾ ਲਿਆ, ਪਰ ਪੀ ਆਰ ਮਿਲਣ ਤੋਂ ਪਹਿਲਾਂ ਹੀ ਉਸ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਸੀ। ਦੂਜੇ ਪਾਸੇ ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਛਿਆਲੀ ਹਜ਼ਾਰ ਚਾਰ ਸੌ ਅੱਸੀ ਅਸਾਈਲਮ ਦਾਅਵੇ ਪ੍ਰਵਾਨ ਕੀਤੇ ਗਏ ਅਤੇ ਇਹ ਗਿਣਤੀ ਦੋ ਹਜ਼ਾਰ ਅਠਾਰਾਂ ਦੇ ਮੁਕਾਬਲੇ ਦੋ ਸੌ ਫੀਸਦੀ ਵੱਧ ਬਣਦੀ ਹੈ, ਜਦੋਂ ਮੁਲਕ ਦੇ ਵਿੱਚ ਸਭ ਤੋਂ ਵੱਧ ਰਿਫਿਊਜ਼ੀਆਂ ਨੂੰ ਪੱਕਾ ਕੀਤਾ ਗਿਆ।
ਅਤੀਤ ਦੇ ਵਿੱਚ ਵਿਜ਼ਟਰ ਵੀਜ਼ਾ ਉੱਤੇ Canada ਪਹੁੰਚੇ ਵਿਦੇਸ਼ੀ ਨਾਗਰਿਕਾਂ ਨੇ ਵੀ ਪਨਾਹ ਦੇ ਦਾਅਵੇ ਪੇਸ਼ ਕੀਤੇ ਅਤੇ ਸਟੱਡੀ ਵੀਜ਼ਾ ਉੱਤੇ ਆਉਣ ਦੇ ਮਗਰੋਂ ਪੀਆਰ ਲੈਣ ਦੇ ਵਿੱਚ ਅਸਫਲ ਰਹੇ ਕੌਮਾਂਤਰੀ ਵਿਦਿਆਰਥੀ ਵੀ ਇਸ ਤਰ੍ਹਾਂ ਤੁਰ ਪੁੱਜੇ। Canada ਵਿੱਚ ਦੋ ਹਜ਼ਾਰ ਤੇਈ ਦੌਰਾਨ ਇੱਕ ਲੱਖ ਅਠੱਤੀ ਹਜ਼ਾਰ ਅਸਾਈਲਮ ਕਲੇਮ ਦਾਖਲ ਕੀਤੇ ਗਏ, ਜਿਨ੍ਹਾਂ ਵਿੱਚੋਂ ਵਿਜ਼ਟਰ ਵੀਜ਼ਾ ਵਾਲੇ ਤਕਰੀਬਨ ਚੌਦਾਂ ਫੀਸਦੀ ਬਣਦੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡੀਅਨ ਸੰਘੀ ਅਦਾਲਤਾਂ ਅਤੇ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਬੋਰਡ ਨੇ ਪੰਜਾਬੀ ਪ੍ਰਵਾਸੀਆਂ ਦੇ ਦਰਜਨਾਂ ਸ਼ਰਨਾਰਥੀ ਦਾਅਵਿਆਂ ਨੂੰ ਰੱਦ ਕਰ ਦਿੱਤਾ, ਜੋ ਵੱਖਵਾਦੀ ਲਹਿਰ ਦਾ ਸਮਰਥਨ ਕਰਨ ਦੇ ਲਈ ਭਾਰਤ ਵਿੱਚ ਅਤਿਆਚਾਰ ਦਾ ਦੋਸ਼ ਲਗਾਉਂਦੇ ਸਨ। ਜੱਜਾਂ ਨੇ ਵਾਰ-ਵਾਰ ਅਰਜ਼ੀਆਂ ਨੂੰ ਮੌਕਾ ਪ੍ਰਸਤ ਜਾਂ ਭਰੋਸੇਯੋਗਤਾ ਦੀ ਘਾਟ ਵਜੋਂ ਦਰਸਾਇਆ ਹੈ। ਰਿਫਿਊਜੀ ਅਪੀਲ ਡਿਵੀਜ਼ਨ ਨੇ ਸੁਰੱਖਿਆ ਦੇ ਇੱਕ ਸ਼ੁਰੂਆਤੀ ਗ੍ਰਾਂਟਾਂ ਨੂੰ ਉਲਟਾ ਦਿੱਤਾ, ਇਸ ਨੂੰ ਇੱਕ ਹੋਰ ਧੋਖਾਧੜੀ ਵਾਲਾ ਸ਼ਰਨਾਰਥੀ ਦਾਅਵਾ ਕਿਹਾ, ਕਿਉਂਕਿ ਸਿੰਘ ਦਾ ਬਿਰਤਾਂਤ ਉਸ ਬਰੈਂਪਟਨ ਅਦਾਲਤ ਸਲਾਹਕਾਰ ਦੀਪਕ ਪਵਾਰ ਦੁਆਰਾ ਤਿਆਰ ਕੀਤੇ ਗਏ ਲਗਭਗ ਦੋ ਸੌ ਹੋਰਾਂ ਦੇ ਨਾਲ ਬਹੁਤ ਜ਼ਿਆਦਾ ਮਿਲਦਾ-ਜੁਲਦਾ ਸੀ। ਫੈਡਰਲ ਕੋਰਟ ਜਸਟਿਸ ਗਾਈ ਰੇਗਿਮਬਾਲਡ ਨੇ ਬਾਅਦ ਦੇ ਵਿੱਚ ਆਰਏਡੀ ਦੀ ਆਲੋਚਨਾ ਕੀਤੀ ਹੈ। ਉਹ ਸਬਸਟੀਬਿਊਟੀ ਉੱਤੇ ਰੂਪ ਉੱਤੇ ਬਹੁਤ ਜ਼ਿਆਦਾ ਧਿਆਨ ਕੇਂਦਰਿਤ ਕਰ ਰਿਹਾ ਹੈ। ਆਪਣੇ ਫੈਸਲੇ ਵਿੱਚ ਇਹ ਨੋਟ ਕੀਤਾ ਗਿਆ ਕਿ ਸ਼ਰਨਾਰਥੀ ਬਿਰਤਾਂਤ ਰਚਨਾਤਮਕ ਲਿਖਤ ਦੇ ਵਿੱਚ ਅਭਿਆਸ ਨਹੀਂ ਹਨ ਅਤੇ ਨੈਸ਼ਨਲ ਪੋਸਟ ਦੇ ਅਨੁਸਾਰ ਫਾਈਲ ਨੂੰ ਮੁੜ ਨਿਰਧਾਰਤ ਦੇ ਲਈ ਵਾਪਸ ਭੇਜ ਦਿੱਤਾ ਗਿਆ। ਇਸੇ ਤਰ੍ਹਾਂ ਦੇ ਨਤੀਜੇ ਆਮ ਬਣ ਗਏ ਨੇ। ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਜਸਟਿਸ ਬੋਨੇਟ ਐਮ ਡੇਚੇਸਨੇ ਨੇ ਅਮਨਦੀਪ ਸਿੰਘ ਅਤੇ ਕਮਲਦੀਪ ਕੌਰ ਦੇ ਅਸਵੀਕਾਰ ਨੂੰ ਬਰਕਰਾਰ ਰੱਖਿਆ। ਇੱਕ ਜੋੜਾ ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਜ਼ਟਰ ਵੀਜ਼ੇ ਉੱਤੇ ਆਇਆ ਸੀ ਅਤੇ ਹਟਾਏ ਜਾਣ ਦਾ ਸਾਹਮਣਾ ਕਰ ਰਿਹਾ ਸੀਗਾ, ਉਹ ਅਚਾਨਕ ਆਪਣੇ ਆਪ ਨੂੰ ਸਿੱਖਸ ਫਾਰ ਜਸਟਿਸ ਦੇ ਵੋਟਰ ਕਾਰਡਾਂ ਤੇ ਵਿਰੋਧ ਫੋਟੋਆਂ ਦੇ ਨਾਲ ਪੂਰਾ ਵੱਖਵਾਦੀ ਸਮਰਥਕ ਘੋਸ਼ਿਤ ਕਰ ਦਿੱਤਾ। ਇਹ case federal court file I M M ਬਿਆਲੀ ਚੌਦਾਂ ਚੌਵੀ ਵਿੱਚ ਦਰਜ ਹੈ। ਆਰਏਡੀ ਨੇ ਪਹਿਲਾਂ ਹੀ ਉਹਨਾਂ ਦੇ ਰਾਜਨੀਤਿਕ ਧਰਮ ਪਰਿਵਰਤਨ ਨੂੰ ਧੋਖਾਧੜੀ ਅਤੇ ਚੰਗੇ ਵਿਸ਼ਵਾਸ ਦੀ ਘਾਟ ਕਰਾਰ ਦਿੱਤਾ ਸੀ। ਆਈਆਰਬੀ ਦੇ ਅਧਿਕਾਰਤ ਅੰਕੜੇ ਇਸ ਵਰਤਾਰੇ ਦੇ ਪੈਮਾਨੇ ਨੂੰ ਉਜਾਗਰ ਕਰਦੇ ਨੇ। ਭਾਰਤੀ ਨਾਗਰਿਕ ਮੁੱਖ ਤੌਰ ਉੱਤੇ ਪੰਜਾਬ ਤੋਂ ਨੇ ਤੇ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਨੌ ਹਜ਼ਾਰ ਨੌ ਸੌ ਸੰਤਾਲੀ ਸ਼ਰਨਾਰਥੀ ਦਾਅਵੇ ਦਾਇਰ ਕੀਤੇ, ਜੋ ਕਿ ਬੋਰਡ ਦੁਆਰਾ ਪ੍ਰਕਿਰਿਆ ਕੀਤੇ ਗਏ ਸਾਰੇ ਦਾਅਵਿਆਂ ਦਾ ਅਠਾਰਾਂ ਪ੍ਰਤੀਸ਼ਤ ਹੈ। ਕਥਿਤ ਅਤਿਆਚਾਰ ਦੇ ਦੋਸ਼ ਦੁਆਰਾ ਦਾਅਵੇ ਦੋ ਹਜ਼ਾਰ ਪੱਚੀ ਦੇ ਆਈਆਰਬੀ ਦੇ ਅੰਕੜਿਆਂ ਅਨੁਸਾਰ ਨੇ। ਦੱਸ ਦਈਏ, ਇੱਕ ਨਿੱਜੀ ਚੈਨਲ ਦੀ ਰਿਪੋਰਟ ਅਨੁਸਾਰ ਦੱਸਿਆ ਗਿਆ ਹੈ ਕਿ ਆਈਆਰਬੀ ਦੇ ਅੰਕੜਿਆਂ ਦਾ ਹਵਾਲਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਭਾਰਤੀ ਦਾਅਵੇ ਦੋ ਹਜ਼ਾਰ ਤੇਰਾਂ ਦੇ ਵਿੱਚ ਸਿਰਫ ਦੋ ਸੌ ਪੱਚੀ ਤੋਂ ਵੱਧ ਕੇ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਠ ਮਹੀਨਿਆਂ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਹੋ ਗਏ ਨੇ ਤੇ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਕਾਸ਼ਿਤ ਇੱਕ ਅਪਡੇਟ ਵਿੱਚ ਅਸਵੀਕਾਰ ਅਤੇ ਤਿਆਗ ਦਰਾਂ ਵਿਸ਼ਵ ਔਸਤ ਦੇ ਨਾਲੋਂ ਦੁੱਗਣੀਆਂ ਨੇ। Canada ਨੇ ਭਾਰਤ ਅਤੇ ਆਸਟ੍ਰੇਲੀਆ ਦੇ ਨਾਲ ਇੱਕ ਨਵੇਂ ਤਿੰਨ ਪੱਖੀ ਟੈਕਨੋਲੋਜੀ ਅਤੇ ਨਵੀਨਤਾ ਸਾਂਝੇਦਾਰੀ, ਜਿਸ ਦਾ ਨਾਮ Australia Canada India Technology and Innovation Partnership ਹੈ, ਉਸ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਤਿੰਨ ਪੱਖੀ ਸਮਝੌਤੇ ਦਾ ਉਦੇਸ਼ ਤਿੰਨੋਂ ਦੇਸ਼ਾਂ ਨੂੰ ਸਪਲਾਈ ਚੇਨਾਂ ਦੇ ਵਿੱਚ ਵਿਭਿੰਨਤਾ ਲਿਆਉਣਾ ਹੈ। ਦੱਸੀਏ, ਇਹ ਕਦਮ ਅਜਿਹੇ ਦੌਰ ਦੇ ਵਿੱਚ ਲਿਆ ਗਿਆ ਹੈ ਜਦੋਂ ਦੋ ਸਾਲਾਂ ਤੋਂ ਤਣਾਅ ਦੇ ਪਿੱਛੋਂ Canada ਆਪਣਾ ਭਾਰਤ ਦੇ ਨਾਲ ਰਿਸ਼ਤਾ ਸੁਧਾਰ ਰਿਹਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਇੱਕ ਕੈਨੇਡੀਅਨ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਤਲ ਅਤੇ ਫਿਰ ਆਰਸੀਐਮਪੀ ਦੇ ਵੱਲੋਂ Canada ਵਿੱਚ ਵਾਪਰੀਆਂ ਹਿੰਸਕ ਘਟਨਾਵਾਂ ਵਿੱਚ ਭਾਰਤ ਸਰਕਾਰ ਦੀ ਭੂਮਿਕਾ ਹੋਣ ਦੇ ਦੋਸ਼ਾਂ ਮਗਰੋਂ Canada ਤੇ ਭਾਰਤ ਦੇ ਸੰਬੰਧ ਵਿਗੜ ਗਏ ਸਨ। ਸ਼ਨੀਵਾਰ ਸਵੇਰੇ ਜਾਰੀ ਕੀਤੇ ਗਏ ਸਾਂਝੇ ਬਿਆਨ ਦੇ ਵਿੱਚ ਤਿੰਨਾਂ ਦੇਸ਼ਾਂ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੇ ਗਰੁੱਪ ਦਾ ਨਾਮ Australia Canada India Technology and Innovation Partnership ਹੋਵੇਗਾ। ਸਾਂਝੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਪਹਿਲਾਂ ਤਿੰਨ ਦੇਸ਼ਾਂ ਦੇ ਲਈ ਕੁਦਰਤੀ ਸ਼ਕਤੀਆਂ ਉੱਤੇ ਕੇਂਦਰਿਤ ਹੋਵੇਗੀ ਅਤੇ ਹਰੀ ਊਰਜਾ, ਨਵੀਨਤਾ ਅਤੇ ਲਚਕੀਲੇ ਸਪਲਾਈ ਚੇਨ ਬਣਾਉਣ ਉੱਤੇ ਜ਼ੋਰ ਦੇਵੇਗੀ, ਜਿਸ ਵਿੱਚ ਮਹੱਤਵਪੂਰਨ ਖਣਿਜ ਵੀ ਸ਼ਾਮਲ ਨੇ।
At a time when too many countries are retreating into geopolitical blocs or the battlegrounds of protectionism, Canada believes that the G twenty must remain a bridge. At this year's summit, we've deepened our partnerships. While in South Africa, we've announced the opening of FinDev Canada's new office in Cape Town. This office will finance sustainable development projects and connect Canadian firms to new opportunities across Africa. Canada and South Africa have also just agreed to launch discussions on a new foreign investment protection agreement, which will catalyze even greater private sector engagement in the infrastructure, clean energy, and minerals space in this country. We have advanced work on a critical minerals production alliance building on the G seven standard-based markets roadmap, and we've secured South Africa's agreement to continue those discussions toward greater cooperation on the sourcing, responsible sourcing of those minerals and investor protection. In the last three days, I've also held several bilateral meetings. Canada's re-engaging pragmatically with global giants India and China. Yesterday, Canada, India, and Australia formed a new trilateral partnership on technology and innovation, which will accelerate our cooperation on critical and emerging technologies. A partnership that will draw on our strengths and focus on clean energy, critical minerals, and artificial intelligence to unlock more opportunities for Canadian workers and businesses. Prime Minister Modi and I are meeting later today to discuss our broader trade relationship. Yesterday, Canada met the E U and Vietnam, Vietnam in its capacity as the incoming chair of the C P T P P trade agreement, and we began discussions on greater integration between the C P T P P and the E U. Linking those two Of the world's largest trading blocs, representing over a billion people, will expand trade, catalyze investment, and increase partnerships across a range of areas from A I to energy in the Indo-Pacific, Europe, and of course, very much in Canada.
ਦੱਸਦੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਇਹ ਭਾਈਵਾਲੀ ਸਾਡੇ ਨਾਗਰਿਕਾਂ ਦੇ ਜੀਵਨ ਨੂੰ ਬਿਹਤਰ ਬਣਾਉਣ ਦੇ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿਕਾਸ ਅਤੇ ਇਸ ਨੂੰ ਵੱਡੇ ਪੱਧਰ ਤੇ ਅਪਣਾਉਣ ਦੀ ਵੀ ਸਮੀਖਿਆ ਕਰੇਗੀ। ਬਿਆਨ ਮੁਤਾਬਕ ਤਿੰਨਾਂ ਦੇਸ਼ਾਂ ਨੇ ਸਹਿਮਤੀ ਜਤਾਈ ਹੈ ਕਿ ਦੋ ਹਜ਼ਾਰ ਛੱਬੀ ਦੀ ਪਹਿਲੀ ਤਿਮਾਹੀ ਦੇ ਵਿੱਚ ਅਧਿਕਾਰੀ ਮਿਲਣਗੇ ਤਾਂ ਜੋ ਇਸ ਪਹਿਲਕਦਮੀ ਨੂੰ ਅੱਗੇ ਵਧਾਇਆ ਜਾ ਸਕੇ। ਕਾਰਨੀ ਜੀ ਵੀਹ ਸੰਮੇਲਨ ਦੇ ਲਈ ਜੋਹਾਨਸਬਰਗ ਦੇ ਵਿੱਚ ਸਨ, ਜਿੱਥੇ ਜ਼ਿਆਦਾਤਰ ਲੀਡਰਾਂ ਨੇ ਅਮਰੀਕਾ ਦੇ ਬਾਈਕਾਟ ਦੇ ਬਾਵਜੂਦ ਇੱਕ ਸਾਂਝੇ ਐਲਾਨਨਾਮੇ ਦਾ ਸਮਰਥਨ ਕੀਤਾ। ਇਸ ਬਿਆਨ ਦੇ ਵਿੱਚ ਮੌਸਮੀ ਬਦਲਾਅ, ਔਰਤਾਂ ਦੇ ਅਧਿਕਾਰ ਅਤੇ ਮੱਧ ਪੂਰਬ ਦੇ ਨਾਲ ਸੰਬੰਧਿਤ ਨੁਕਤੇ ਵੀ ਸ਼ਾਮਲ ਨੇ, ਜਿਸ ਦਾ ਟਰੰਪ ਪ੍ਰਸ਼ਾਸਨ ਨੇ ਇਸ ਸਾਲ ਵੱਖ-ਵੱਖ ਮੌਕਿਆਂ ਤੇ ਵਿਰੋਧ ਕੀਤਾ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਨਵੇਂ ਵਪਾਰ ਸਮਝੌਤੇ ਵਿਆਪਕ ਆਰਥਿਕ ਭਾਈਵਾਲੀ ਵੱਲ ਗੱਲਬਾਤ ਸ਼ੁਰੂ ਕਰਨ ਦੇ ਲਈ ਸਹਿਮਤ ਹੋਏ ਨੇ। ਐਤਵਾਰ ਦੁਪਹਿਰੇ ਪ੍ਰਕਾਸ਼ਿਤ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਾਰਨੀ ਨੇ ਕਿਹਾ ਕਿ ਇੱਕ ਵਪਾਰ ਸਮਝੌਤਾ Canada ਭਾਰਤ ਵਪਾਰ ਨੂੰ ਦੁੱਗਣਾ ਕਰਕੇ ਸੱਤਰ ਬਿਲੀਅਨ ਡਾਲਰ ਕਰ ਸਕਦਾ ਹੈ। ਕਾਰਨੀ ਨੇ ਕਿਹਾ, ਭਾਰਤ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਹੈ ਅਤੇ ਇਸ ਦਾ ਅਰਥ ਹੈ ਕਿ ਕੈਨੇਡੀਅਨ ਕਾਮਿਆਂ ਅਤੇ ਕਾਰੋਬਾਰਾਂ ਦੇ ਲਈ ਵੱਡੇ ਨਵੇਂ ਮੌਕੇ ਪੈਦਾ ਹੋਣਾ। ਐਤਵਾਰ ਦੁਪਹਿਰ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਜਾਰੀ ਕੀਤੀ ਗਈ ਇੱਕ ਪ੍ਰੈਸ ਰਿਲੀਜ਼ ਨੇ ਇਸ ਪ੍ਰਗਤੀ ਦੀ ਪੁਸ਼ਟੀ ਕੀਤੀ ਹੈ। ਇਹਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮੋਦੀ ਨੇ ਕਾਰਨੀ ਨੂੰ ਭਾਰਤ ਦੌਰੇ ਦੇ ਲਈ ਸੱਦਾ ਦਿੱਤਾ। ਕਾਰਨੀ ਦੇ ਦਫ਼ਤਰ ਨੇ ਕਿਹਾ ਕਿ ਉਹਨਾਂ ਨੇ ਮੋਦੀ ਦਾ ਸੱਦਾ ਸਵੀਕਾਰ ਕਰ ਲਿਆ ਅਤੇ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਭਾਰਤ ਦੀ ਯਾਤਰਾ ਕਰਨਗੇ। ਇਹ ਇਸ ਗੱਲ ਦਾ ਤਾਜ਼ਾ ਸੰਕੇਤ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੀ ਕੈਨੇਡੀਅਨ ਧਰਤੀ ਉੱਤੇ ਕੀਤੀ ਗਈ ਹੱਤਿਆ ਵਿੱਚ Canada ਵੱਲੋਂ ਭਾਰਤੀ ਏਜੰਟਾਂ ਦੀ ਭੂਮਿਕਾ ਦੇ ਦੋਸ਼ਾਂ ਤੋਂ ਬਾਅਦ ਕੋੜੇ ਹੋਏ ਸੰਬੰਧ ਹੁਣ ਹੌਲੀ-ਹੌਲੀ ਦੁਬਾਰਾ ਸੁਧਰ ਰਹੇ ਨੇ। ਦੱਸ ਦਈਏ, ਇਹ ਖਬਰ ਜੋਹਾਨਸਬਰਗ, ਦੱਖਣੀ ਅਫਰੀਕਾ ਦੇ ਵਿੱਚ ਹੋਈ ਜੀ ਵੀਹ ਸਿਖਰ ਸੰਮੇਲਨ ਦੌਰਾਨ ਕਾਰਨੀ ਅਤੇ ਮੋਦੀ ਦੀ ਮੁਲਾਕਾਤ ਤੋਂ ਥੋੜੇ ਸਮੇਂ ਬਾਅਦ ਆਈ ਹੈ। ਜਦੋਂ ਤੋਂ ਕਾਰਨੀ ਨੇ ਦਫ਼ਤਰ ਸੰਭਾਲਿਆ, ਉਦੋਂ ਤੋਂ ਦੋਵੇਂ ਲੀਡਰਾਂ ਦੀ ਇਹ ਦੂਜੀ ਰੂਬਰੂ ਮੁਲਾਕਾਤ ਹੈ। ਉਹਨਾਂ ਦੀ ਪਿਛਲੀ ਮੁਲਾਕਾਤ ਜੂਨ ਦੇ ਵਿੱਚ Canada ਵਿੱਚ ਹੋਏ ਜੀ ਸੱਤ ਸਿਖਰ ਸੰਮੇਲਨ ਦੌਰਾਨ ਹੋਈ ਸੀ। ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਐਤਵਾਰ ਸਵੇਰੇ ਰੋਜ਼ਮੇਰੀ ਵਾਲਟਨ ਲਾਈਵ ਦੇ ਨਾਲ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਦੋਵੇਂ ਦੇਸ਼ ਜੀ ਸੱਤ ਸਿਖਰ ਸੰਮੇਲਨ ਤੋਂ ਲੈ ਕੇ ਹੀ ਵਪਾਰ ਬਾਰੇ ਗੱਲਬਾਤ ਕਰਦੇ ਆ ਰਹੇ ਨੇ। ਪਟਨਾਇਕ ਨੇ ਕਿਹਾ ਕਿ ਕਈ ਮੁੱਦਿਆਂ ਉੱਤੇ ਅਸੀਂ ਕਿੰਨਾ ਅੱਗੇ ਵਧ ਗਏ ਹਾਂ, ਇਸ ਬਾਰੇ ਕਾਫੀ ਸਲਾਹਨਾ ਹੋਈ ਹੈ ਅਤੇ ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਵੀ ਦੱਸੀ ਹੈ ਕਿ Canada ਦੇ ਇੰਟਰਨੈਸ਼ਨਲ ਟ੍ਰੇਡ ਮੰਤਰੀ ਮਨਿੰਦਰ ਸਿੱਧੂ ਭਾਰਤ ਦੇ ਪੈਟਰੋਲੀਅਮ ਅਤੇ ਗੈਸ ਮੰਤਰੀ ਦੇ ਨਾਲ ਮਿਲੇ, ਜੋ ਭਾਰਤ ਦਾ ਇੱਕ ਮੁੱਖ ਖੇਤਰ ਹੈ। ਪਟਨਾਇਕ ਨੇ ਕਿਹਾ, ਇਹ ਸਭ ਕੁਝ ਇਸ ਮੁਲਾਕਾਤ ਤੱਕ ਲੈ ਕੇ ਆਇਆ ਅਤੇ ਇਸ ਮੁਲਾਕਾਤ ਦੇ ਵਿੱਚ ਦੋਵੇਂ ਪਾਸਿਆਂ ਨੇ ਵਪਾਰ ਬਾਰੇ ਚਰਚਾ ਕੀਤੀ ਹੈ। Canada ਅਤੇ ਭਾਰਤ ਨੇ ਪੰਦਰਾਂ ਸਾਲ ਪਹਿਲਾਂ ਅਜਿਹੇ ਵਪਾਰ ਸਮਝੌਤੇ ਲਈ ਚਰਚਾਵਾਂ ਸ਼ੁਰੂ ਕੀਤੀਆਂ ਸੀ, ਪਰ ਦੋ ਹਜ਼ਾਰ ਤੇਈ ਦੇ ਫਾਲ ਤੱਕ ਇਹ ਸਿਰਫ ਕੁਝ ਖਾਸ ਉਦਯੋਗਾਂ ਤੱਕ ਸੀਮਤ ਇੱਕ ਖੇਤਰੀ ਸਮਝੌਤੇ ਵਜੋਂ ਘਟਾ ਦਿੱਤਾ ਗਿਆ ਸੀ। ਨਿੱਜਰ ਦੇ ਕਤਲ ਦੇ ਨਾਲ ਸੰਬੰਧਿਤ ਦੋਸ਼ਾਂ ਦੇ ਸਾਹਮਣੇ ਆਉਣ ਤੋਂ ਬਾਅਦ Canada ਨੇ ਗੱਲਬਾਤ ਨੂੰ ਮੁਅੱਤਲ ਕਰ ਦਿੱਤਾ ਸੀ। ਐਤਵਾਰ ਸਵੇਰੇ ਪੀਐਮ ਮੋਦੀ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਕਿ ਉਹਨਾਂ ਦੀ ਕਾਰਨੀ ਦੇ ਨਾਲ ਬਹੁਤ ਉਸਾਰੂ ਮੁਲਾਕਾਤ ਹੋਈ ਅਤੇ ਇਹ ਜੀ ਸੱਤ ਸਿਖਰ ਸੰਮੇਲਨ ਤੋਂ ਬਾਅਦ ਦੁਵੱਲੇ ਸੰਬੰਧਾਂ ਵਿੱਚ ਮਹੱਤਵਪੂਰਨ ਗਤੀ ਆਈ ਹੈ। ਕਾਰਨੀ ਸਰਕਾਰ ਨੂੰ ਲਗਾਤਾਰ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਉਹ ਭਾਰਤ ਦੇ ਨਾਲ ਸੰਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ, ਜਦਕਿ ਪਿਛਲੇ ਸਾਲ ਆਰਸੀਐਮਪੀ ਨੇ ਜਨਤਕ ਤੌਰ ਉੱਤੇ ਭਾਰਤ ਸਰਕਾਰ ਦੇ ਏਜੰਟਾਂ ਉੱਤੇ ਕੈਨੇਡੀਅਨ ਧਰਤੀ ਤੇ ਕਤਲ, ਜ਼ਬਰਨ ਵਸੂਲੀ ਅਤੇ ਧਮਕੀਆਂ ਦੇ ਵਿੱਚ ਸ਼ਾਮਲ ਹੋਣ ਦਾ ਵੀ ਦੋਸ਼ ਲਗਾਇਆ ਸੀ। ਭਾਰਤ ਨੇ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਸੀ। ਪਿਛਲੇ ਹਫ਼ਤੇ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਡਾਇਰੈਕਟਰ ਡੈਨ ਰੋਜਰਸ ਨੇ ਕਿਹਾ ਹੈ ਕਿ ਇਹ ਸਮੱਸਿਆ ਹਜੇ ਵੀ ਬਰਕਰਾਰ ਹੈ ਅਤੇ ਏਜੰਸੀ ਨੂੰ ਭਾਰਤ ਤਰਫੋਂ ਆਉਣ ਵਾਲੇ ਕਥਿਤ ਖਤਰੇ ਬਾਰੇ ਬਹੁਤ ਚੌਕਸ ਰਹਿਣਾ ਪੈਂਦਾ ਹੈ।